ਪੱਗ ਹੈ ਸਾਡੇ ਸਿਰ ਦਾ ਤਾਜ, ਇਸ ਦਾ ਫਿਰ ਲੈ ਆਓ ਰਿਵਾਜ। ਗੁਰੂਆਂ ਨੇ ਬਖਸ਼ੀ ਸਰਦਾਰੀ, ਕਾਹਤੋਂ ਜਾਂਦੇ ਤੁਸੀਂ ਵਿਸਾਰੀ। ਇਹ ਤਾਂ ਜਾਨੋਂ ਵੱਧ ਕੇ ਪਿਆਰੀ, ਸਾਨੂੰ ਇਸ ਉੱਤੇ ਹੈ ਨਾਜ਼। ਪੱਗ ਹੈ ਸਾਡੇ ਸਿਰ ਦਾ ਤਾਜ, ਇਸ ਦਾ ਫਿਰ ਲੈ ਆਓ ਰਿਵਾਜ। ਬਿਨਾਂ ਪੱਗ ਦੇ ਕਾਹਦੀ ਪਹਿਚਾਣ ਹੁੰਦੀ, ਹੋਵੇ ਆਦਮੀ ਲੱਖ ਹਜ਼ਾਰ ਜਾਂਦਾ। ਲੱਖਾਂ ਵਿੱਚੋਂ ਇੱਕ ਹੋਵੇ ਪੱਗ ਵਾਲਾ, ਲੋਕੀ ਆਖਦੇ ਉਹ ਸਰਦਾਰ ਜਾਂਦਾ। ਕੱਪੜਾ ਲੱਖਾਂ ਵਿਕਦਾ ਬਾਜ਼ਾਰ ਅੰਦਰ, ਪਰ ਸਾਨੂੰ ਪੱਗਾਂ ਜਾਨਾਂ ਤੋਂ ਪਿਆਰੀਆਂ ਨੇ। ਉਂਝ ਕੱਪੜੇ ਦਾ ਕੋਈ ਖਾਸ ਮੁੱਲ ਨਾ, ਪਰ ਜਦ ਸਿਰ ਸਜ ਜਾਂਦੀਆਂ ਕੀਮਤਾਂ ਭਾਰੀਆਂ ਨੇ। ਸਿਰ ਤੇ ਪੱਗ ਬੰਨ੍ਹ ਕੇ ਰੁਤਬਾ ਰਾਜਿਆਂ ਨਾਲੋਂ ਵੱਡਾ ਹੋ ਜਾਂਦਾ ਵਾ। ਫਿਰ ਸਾਹਮਣੇ ਕਿੰਨਾ ਵੀ ਵੱਡਾ ਰਾਜਾ ਕਿਉਂ ਨਾ ਹੋਵੇ, ਸਾਨੂੰ ਉਹ ਵੀ ਛੋਟਾ ਲੱਗਦਾ ਵਾ। ਪੱਗਾਂ ਬੰਨ੍ਹ ਕੇ ਜਦੋਂ ਤਿਆਰ ਹੁੰਦੇ, ਮੁੱਛ ਚੜ੍ਹਾ ਕੇ ਜਦੋਂ ਸਵਾਰ ਹੁੰਦੇ, ਲੋਕ ਦੇਖਦੇ ਨੇ ਖੜ੍ਹ ਖੜ੍ਹ ਕੇ ਤੇ ਕਹਿੰਦੇ ਨੇ, ਕਾਸ਼ ਅਸੀਂ ਵੀ ਸਰਦਾਰ ਹੁੰਦੇ। ਮਿੱਠਾ ਸੁਰ ਵੇ ਰਬਾਬ ਦਾ। ਪੱਗ ਕੱਲਾ ਕੱਪੜਾ ਹੀ ਨਹੀਂ, ਪੂਰਾ ਨਕਸ਼ਾ ਹੈ ਪੰਜਾਬ ਦਾ।